ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ Mitti Di Khushboo channel ਤੇ। ਤੇ ਕਈ ਵੀਰਾਂ ਦੇ ਜਦੋਂ ਅਸੀਂ ਦਾਤਣ ਦੀ ਵੀਡੀਓ ਪਾਈ ਸੀ, ਕਮੈਂਟ ਹੁੰਦੇ ਨੇ ਕਿ ਸੁਖਚੈਨ ਦਾ ਬੂਟਾ ਅਸਲ 'ਚ ਹੈ ਕਿਹੜਾ? ਤੇ ਬਾਬਾ ਜੀ ਕਹਿੰਦੇ ਕਿ ਸੁਖਚੈਨ ਦਾ ਬੂਟਾ ਜੋ ਆ ਨਾ, ਸੜਕਾਂ ਦੇ ਕੰਢੇ ਤੇ ਮਿਲ ਜਾਂਦਾ। ਆਹ ਵੇਖ ਲਓ, ਮੇਨ ਰੋਡ ਦੇ ਕੰਢੇ ਤੇ ਹੀ ਜੇ ਸੰਤ ਲੰਘ ਰਹੇ ਨੇ। ਤੇ ਇੱਥੇ ਫਿਰ ਬਾਬਾ ਜੀ ਲੈ ਕੇ ਆਏ ਕਿ ਕਿਤੇ ਵੀ ਵੇਖ ਲਓ, ਬੜੇ ਘੱਟੋ ਘੱਟ ਪੰਦਰਾਂ ਵੀਹ ਬੂਟੇ ਰਾਹ 'ਚ ਮਿਲੇ ਸਾਨੂੰ, ਐ ਲੱਗੇ ਫਾਲਤੂ ਹੀ, ਤੇ ਆਪਾਂ ਨੂੰ ਉਹਨਾਂ ਦੇ ਫਾਇਦੇ ਨਹੀਂ ਪਤਾ। ਤੇ ਅੱਜ ਉਹੀ ਗੱਲ ਕਰਦੇ ਹਾਂ, ਕਿਹੜਾ ਬੂਟਾ ਹੈ ਤੇ ਕਿਵੇਂ ਦਾਤਣ ਕਰਨੀ ਚਾਹੀਦੀ ਹੈ। ਮੈਂ ਕਰਨ ਡਿਆ ਕੁਝ, ਉਹਨਾਂ ਦੱਸਿਆ ਵੀ ਪਊ ਇਸ ਤਰ੍ਹਾਂ ਨਹੀਂ ਕਰੀਦੀ, ਹੈ ਕਰੀਦੀ ਆ। ਤੇ ਪੂਰਾ ਇੱਕ ਵਾਰੀ ਵੀਡੀਓ ਬਣਾ ਕੇ ਦੱਸ ਦਿੰਦੇ, ਨਾਲੇ ਵੀਰਾਂ ਨੂੰ ਦੱਸ ਦਾਂਗੇ ਕਿ ਸੁਖਚੈਨ ਦਾ ਬੂਟਾ ਹੈ ਕਿਹੜਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਚਾਲ ਬਾਬਾ ਜੀ?
ਠੀਕ ਠਾਕ ਜੀ, ਵਧੀਆ ਸੁਖਮਨ ਜੀ, ਤੁਸੀਂ ਸੁਣਾਓ ਜੀ?
ਅਸੀਂ ਬਾਬਾ ਜੀ ਵਧੀਆ, ਹੋਰ ਸਭ ਠੀਕ ਠਾਕ।
ਹੋਰ? ਹਾਂਜੀ
ਤੇ ਫਿਰ ਮੈਂ ਕਿਹਾ ਦੱਸ ਦਈਏ ਵੀਰਾਂ ਨੂੰ ਕਿ ਸੁਖਚੈਨ ਦਾ ਬੂਟਾ ਕਿਹੜਾ ਹੈ।
ਹਾਂਜੀ ਸੁਖਮਨ ਜੀ, ਸੁਖਚੈਨ ਨਾ ਮੈਂ ਤੁਹਾਨੂੰ ਉਦੋਂ ਦੱਸਿਆ, ਚਲੋ ਕਈਆਂ ਨੂੰ ਵੀਰਾਂ ਨੂੰ ਨਹੀਂ ਪਤਾ, ਕਈਆਂ ਨਹੀਂ ਵੇਖਿਆ ਹੈ।
ਹਾਂਜੀ ਹਾਂਜੀ।
ਤੇ ਇਹ ਆ ਨਾ ਚੰਗੀ ਤਰ੍ਹਾਂ ਨੂੰ ਪੱਤਿਆਂ ਪੁੱਤਿਆਂ ਤੇ ਵਿਖਾ ਦਿਓ ਉਹਨਾਂ ਨੂੰ ਵੀ ਸੜਕ ਦੇ ਆਮ ਹੀ ਲੱਗੇ ਨੇ ਇਹ ਰੁੱਖ ਹੈ ਸੜਕਾਂ ਦੇ ਉੱਤੇ ਆ ਨਾ, ਆਹ ਪੱਤੇ ਨੇ ਇਹਦੇ, ਤੇ ਇਹਦੀ ਆ ਮਤਲਬ ਵੀ ਆਵੇ ਇਹਨੂੰ ਇਦਾਂ ਵੀ ਆਪਾਂ ਜਿੱਥੇ ਮਰਜ਼ੀ ਹੁਣ ਆਵੇ, ਜਿੱਦਾਂ ਸੜਕ ਦੇ ਉੱਤੇ ਜਾਂਦੇ ਆ ਨਾ, ਨਹੀਂ ਵੀ ਆਪਣੇ ਕੋਲ ਕੋਈ ਚੀਜ਼ ਹੈਗੀ ਤੇ ਆਪਾਂ ਇਦਾਂ ਤੋੜ ਕੇ ਨਾ, ਜੇ ਦਾਤਰੀ ਤੇ ਆਪਾਂ ਸੜਕ ਦੇ ਉੱਤੇ ਤੁਰੇ ਫਿਰਦੇ ਸੈਰ ਕਰਨ ਗਏ ਆ ਤੇ ਆਪਾਂ ਉੱਥੇ ਵੀ ਇਹਨੂੰ ਤੋੜ ਕੇ ਆਪਾਂ ਦਾਤਣ ਬਣਾ ਸਕਦੇ ਹਾਂ।
ਹਾਂ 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 ਹਾਂ, ਬਿਲਕੁਲ ਬਿਲਕੁਲ।
ਇੰਜ ਬਣ ਗਈ ਨਾ, ਇੱਦਾਂ ਦਾਤਣ ਆਪਾਂ ਕਰ ਸਕਦੇ ਹਾਂ। ਪਹਿਲੀ ਗੱਲ ਤਾਂ ਇਹਨੂੰ ਵੱਢ ਕੇ ਦਹਾਂ ਸਿਆਲ ਦੇ ਵਿੱਚ ਭਾਵੇਂ ਵੀਹਾਂ ਦਿਨਾਂ 'ਚ ਲਾਏ ਤਾਂ ਵੀ ਇਹ ਸੁੱਕਦੀ ਨਹੀਂ ਹੈ, ਹੈਂ।
ਠੀਕ ਹੈ
ਅਤੇ ਗਰਮੀਆਂ ਦੇ ਵਿੱਚ ਜਿਹੜੀ ਇਹ ਸੁੱਕਦੀ ਹੈ, ਗਰਮੀਆਂ ਦੇ ਵਿੱਚ ਜੇ ਆਪਾਂ ਵੱਧ ਖੜੀਆਂ ਦਸਾਂ ਪੰਦਰਾਂ ਦਿਨਾਂ, ਉਹਨੂੰ ਫਿਰ ਰਾਤ ਨੂੰ ਸ਼ਾਮ ਨੂੰ ਆਪਾਂ ਪਾਣੀ ਦਾ ਗਲਾਸ ਭਰ ਕੇ ਵਿੱਚ ਇੱਦਾਂ ਡੋਬ ਦੇਣੀ ਅਤੇ ਸਵੇਰੇ ਆਪਾਂ ਕੱਢ ਕੇ ਕਰ ਲੈਣੀ।
ਠੀਕ ਹੈ ਠੀਕ ਹੈ। ਤੇ ਇੱਕ ਵਾਰੀ ਪੱਤਾ ਵਿਖਾ ਦਿਓ ਚੱਜ ਨਾਲ, ਤਾਂ ਕਿ ਨਿਸ਼ਾਨੀ ਪੂਰਾ ਪਤਾ ਲੱਗ ਜੇ।
ਹਾਂ ਹਾਂ ਆਹ ਵੇਖ ਲਓ, ਇਹਦੀ ਕੂਲੀ ਆ, ਉਹਨੂੰ ਕੋਈ ਕੰਡਾ ਨਹੀਂ ਹੈਗਾ।
ਹੂੰ। ਅੱਛਾ।
ਹਾਂ, ਕੰਡਾ ਕੁੰਡਾ ਕੋਈ ਨਹੀਂ, ਹੱਥ ਨਾਲ ਜਿੱਥੇ ਮਰਜ਼ੀ ਤੋੜ ਲੈ, ਸਾਫ਼ ਆ ਅਤੇ ਦਾਤਣ ਇਹਦੀ ਬੜੀ ਵਧੀਆ ਬਣਦੀ ਹੈ।
ਹਾਂ। ਹੂੰ, ਥੋੜ੍ਹੇ ਦੇਖ ਲਓ, ਇਸ ਟਾਈਪ ਦੇ ਪੱਤੇ ਹੁੰਦਾ ਜੇ ਇਹਦਾ।
ਹਾਂ
ਤੇ ਜਿੱਥੇ ਪੱਤੇ ਵਾਲਾ ਬੂਟਾ ਦਿਖੇ, ਸਮਝ ਲਓ ਇਹ ਸੁਖਚੈਨ ਹੈ। ਇਹਦੀ ਟਾਹਣੀ ਵੀ ਨਾ ਥੋੜ੍ਹੀ ਜਿਹੀ ਡਾਰਕ ਨਹੀਂ ਹੁੰਦੀ, ਥੋੜ੍ਹੀ ਚਿੱਟੀ ਹੁੰਦੀ ਆ ਤੇ ਬਿਨਾਂ ਕੰਡਿਆਂ ਤੋਂ ਕੋਈ ਮਤਲਬ ਮੁਲਾਇਮ ਜਿਹੀ ਹੁੰਦੀ ਹੈ। ਆਹ ਵੇਖ ਲਓ, ਆਹ ਵਿਖਾਇਓ ਮਾੜੀ।
ਹਾਂ
ਹੂੰ, ਇਸ ਤਰ੍ਹਾਂ ਦਾ ਇਹਦਾ ਤਣਾ ਵੀ ਹੋਏਗਾ। ਆਹ ਤੁਸੀਂ ਫੜ ਕੇ ਵਿਖਾਇਓ, ਮੈਂ ਫੋਕਸ ਕਰਦਾ ਜੀ।
ਇਹਨੂੰ ਕੂੜੀਏ ਕੋਈ ਗੱਲ ਨਹੀਂ, ਆਪਾਂ ਹੱਥ ਨਾਲ ਵੀ ਟੁੱਟ ਜਾਂਦੀ, ਦਾ ਦਾਤਰੀ ਨਾਲ ਵੱਢ ਲਓ, ਕਿਸੇ ਨਾਲ ਤਾਂ ਕਾਚੂ ਨਾਲ ਕਰ ਦੇਣਾ, ਤੁਸੀਂ ਆਪਣੀ ਜੇਬ 'ਚ ਰੱਖੋ, ਉਹਦੇ ਨਾਲ ਵੀ ਤੁਸੀਂ ਵੱਢ ਸਕ ਕੇ ਖੜ ਕੇ ਖੜ ਸਕਦੇ ਜੇ, ਮਤਲਬ ਵੀ ਐਡੀ ਸਖਤ ਨਹੀਂ ਆ।
ਹਾਂਜੀ ਹਾਂਜੀ। ਹਾਂ, ਆਹ ਵੇਖ ਲਓ ਚੱਜ ਨਾਲ ਇੱਕ ਵਾਰੀ ਪੱਤਾ।
ਹਾਂ, ਮਤਲਬ ਇਹ ਵੀ ਇਹ
ਹੂੰ,
ਫਾਇਦੇਮੰਦ ਬੜੀ ਹੈ।
ਹਾਂ।
ਇਹਦਾ ਇਹ ਆ ਵੀ ਆਪਾਂ ਤਾਂ ਦੱਸਣਾ ਭੈਣ ਭਰਾਵਾਂ ਨੂੰ ਵੀ ਆਪਣੇ ਨਾ ਜਿਹੜੀਆਂ ਪੇਸਟਾਂ ਦੇ ਮਗਰ ਲੱਗ ਕੇ ਆਪਾਂ ਦਾੜਾਂ ਜਿਹੜੀਆਂ ਦੰਦ ਆਪਾਂ ਖਰਾਬ ਕਰ ਚੁੱਕੇ ਹਾਂ। ਦਾੜਾਂ ਬਹੁਤ ਜ਼ਿਆਦਿਆਂ ਦੀਆਂ ਖਰਾਬ ਹੋ ਗਈਆਂ ਨੇ, ਇੱਕ ਨਹੀਂ ਆ, ਬੜੇ ਜਾਣੇ ਨੇ।
ਹਾਂਜੀ। ਹਾਂਜੀ ਬਿਲਕੁਲ।
ਕਈਆਂ ਨੇ ਹੁਣ ਮੈਨੂੰ ਪੁੱਛਿਆ, ਮੇਰੇ ਸਾਡੀ ਦਾੜ ਨਹੀਂ ਪੀੜ ਹਟ ਕਰਨੋਂ ਹਟਦੀ, ਕੀ ਕਰੀਏ? ਕਈ ਉਹਨਾਂ ਨੂੰ ਦੱਸਿਆ ਵੀ ਦਾਤਣ ਕਰੋ, ਕੋਈ ਦਵਾਈ ਲੈਣ ਦੀ ਲੋੜ ਨਹੀਂ, ਦਾਤਣ ਦੋ ਤਿੰਨ ਦਿਨ ਕਰੋਗੇ ਤੁਹਾਡੀ ਦਾੜ ਜਿਹੜੀ ਪੀੜ ਕਰਨੋਂ ਹਟ ਜਾਊਗੀ।
ਹਾਂਜੀ। ਹਾਂਜੀ।
ਮੈਂ ਹੁਣ ਇਹ ਵੀ ਦੱਸਾਂ, ਇਹਨੂੰ ਦਾਤਣ ਕਰੋਗੇ ਦਾੜ ਸਾਰੀ ਉਮਰ ਪੀੜ ਹੋਣੀ ਨਹੀਂ, ਠੀਕ ਨਹੀਂ?
ਹਾਂਜੀ। ਬਿਲਕੁਲ।
ਇਹ ਵੀ ਇਹਨਾਂ ਕੈਮੀਕਲ ਜਿਹੜਾ ਵਰਤਦੇ ਆ ਪੇਸਟਾਂ ਪੂਸਟਾਂ, ਉਹਦਾ ਕੀ ਤਾਂ ਕੀ ਪਾਇਆ ਤੇ ਉਹਦਾ ਨਾ ਫਿਰ ਉਹਦੇ ਨਾਲ ਆਪਣੇ ਦੰਦ ਸਾਫ਼ ਪੂਰੇ ਹੁੰਦੇ ਹੀ ਆ।
ਹਾਂਜੀ।
ਇਹਨੂੰ ਆਪਾਂ ਜਿੱਦਾਂ ਸੈਰ ਕਰਨ ਵਾਲੇ ਵੀਰ ਭਰਾ ਜਿਹੜੇ ਕਰਦੇ ਨੇ, ਜਿੱਦਾਂ ਹੁਣ ਘਰ ਵੱਢ ਕੇ ਰੱਖੀਆਂ ਆਪਾਂ, ਫੜੋ ਪਾਓ ਮੂੰਹ ਦੇ ਸੈਰ ਕਰਦੇ, ਭਾਵੇਂ ਅੱਧਾ ਘੰਟਾ ਭਾਵੇਂ ਘੰਟਾ ਚੱਬੀ ਜਾਓ, ਕਰੀ ਜਾਓ, ਵਰਜਿਸ਼ ਹੋਣੀ ਦੰਦਾਂ ਦੀ ਵਾਧੂ।
ਹਾਂਜੀ। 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 ਬਿਲਕੁਲ ਬਿਲਕੁਲ।
ਇਹਦਾ ਮੂੰਹ ਦੇ ਵਿੱਚੋਂ ਆਪਾਂ ਥੁੱਕੀ ਜਾਣਾ, ਵਰਾਲਵਾ ਜਿਹੜਾ ਨਵਾਂ ਤੁਰ ਪੈਣਾ ਪਾਣੀ, ਭਾਵੇਂ ਦੋ ਦਿਨ ਮੂੰਹ ਦਾ ਸਵਾਦ ਨਹੀਂ ਬਦਲਣਾ।
ਹਾਂ। ਅੱਛਾ, ਇੱਕ ਵਾਰੀ ਮਤਲਬ ਦਾਤਣ ਕੀਤੀ ਹੋਵੇ ਨਾ ਚੱਜ ਨਾਲ, ਰੀਝ ਨਾਲ, ਤੇ ਦੋ ਦਿਨ ਬਾਅਦ 'ਚ ਉਹਦਾ ਅਸਰ ਰਹਿੰਦਾ।
ਹਾਂ ਹਾਂ, ਦੋ ਦਿਨ ਦਾ ਮੂੰਹ ਦਾ ਸਵਾਦ ਹੀ ਨਹੀਂ ਬਦਲਣਾ, ਐਡੇ ਵਧੀਆ ਦੰਦ ਸਾਫ਼ ਹੋਣੇ ਹੈ।
ਹਾਂਜੀ।
ਤੇ ਫਿਰ ਇਹ ਵੀ ਇਹਨੂੰ ਆਪਾਂ ਇੱਦਾਂ ਨਹੀਂ ਵੀ ਕਰਕੇ ਤੇ ਆਪਾਂ ਐ ਸੁੱਟ ਦਿੱਤੀ, ਇਹਨੂੰ ਆਹ ਦਾਤਣੇ ਨੂੰ ਆਪਾਂ ਕੀ ਕਰਨਾ ਵਾ, ਇਹ ਇੰਜ ਪਾੜ ਲੈਣਾ ਵਾ, ਦੋ ਕਰ ਲਈਆਂ ਨਾ।
ਅੱਛਾ। ਅੱਛਾ। ਹਾਂਜੀ।
ਇਹਨੂੰ ਮੁੜ ਕੇ ਕਰਨਾ ਆਪਾਂ ਇੱਥੋਂ ਬਣਾ ਲੈਣਾ ਇਹਨੂੰ, ਆਵੇ ਬਣ ਗਈ ਨਾ ਜਿਹੜੀ ਉਹ ਕਈ ਵਾਰ ਬੁਰਸ਼ ਕਰਕੇ ਤੇ ਆਪਾਂ ਪੱਤਰੀ ਲੈਂਦੇ, ਜੇ ਜੀਭਾਂ ਸਾਫ਼ ਕਰ ਲਈ ਇਹਨੂੰ, ਐ ਇੱਦਾਂ ਆਪਾਂ ਇਹਦੇ ਨਾਲ ਜੀਭ ਸਾਫ਼ ਕਰ ਲੈਣੀ।
ਅੱਛਾ। ਹਾਂ ਹਾਂ, ਟੰਗ ਕਲੀਨਰ। ਹਾਂਜੀ ਹਾਂਜੀ, ਬਿਲਕੁਲ।
ਇਹਦਾ ਜੀਭ ਵਧੀਆ ਸਾਫ਼ ਹੋਣੀ, ਮੁੜ ਕੇ ਜੀਭ ਸਾਫ਼ ਕਰਕੇ ਤੇ ਇਹਨੂੰ ਸੁੱਟ ਦੋ।
ਹਾਂ, ਮਤਲਬ ਇਹ ਤੁਹਾਡਾ ਨੈਚੁਰਲ ਬੁਰਸ਼ ਵੀ ਆ ਤੇ ਬੁਰਸ਼ ਕਰਕੇ।
ਹਾਂ, ਇਹਨੂੰ ਮੁੜ ਕੇ ਤੋੜ ਕੇ ਇੱਦਾਂ ਬਣਾ ਕੇ ਇਹਦੇ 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 ਨਾਲ ਹੀ ਜੀਭ ਸਾਫ਼ ਕਰ ਲੈਣੀ ਆਪਾਂ।
ਹਾਂ, ਜ਼ਬਾਨ। ਹਾਂਜੀ।
ਤੇ ਇਹ ਆ ਕੋਈ ਪ੍ਰੋਬਲਮ ਨਹੀਂ ਹੈਗੀ, ਸੜਕਾਂ 'ਤੇ ਆਮ ਹੀ ਲੱਗੇ ਨੇ ਰੁੱਖ।
ਹਾਂ।
ਤੇ ਜੇ ਨਹੀਂ ਕਈਆਂ ਵੀਰਾਂ ਕੋਲ ਹੈਗੇ ਤੇ ਇਹਦੇ ਨਾਲ ਦੇ ਤੁਸੀਂ ਨਰਸਰੀ ਚੋਂ ਖੜ ਵੀ ਸਕਦੇ ਜੇ, ਨਰਸਰੀ ਚੋਂ ਖੜ ਕੇ ਘਰ ਲਾਓ ਤੇ ਆਪਣੀ ਰਮਾਨ ਨਾਲ ਘਰੋਂ ਵੱਢ ਕੇ ਦਾਤਣ ਕਰੋ।
ਹਾਂ। ਹਾਂਜੀ ਹਾਂਜੀ। ਹਾਂ, ਦੇਖ ਲਓ, ਇੱਕ ਵਾਰੀ ਫੇਰ ਤੁਹਾਨੂੰ ਬੂਟਾ ਵਿਖਾ ਦਿੰਦੇ ਚੱਜ ਨਾਲ। ਹਾਂਜੀ।
ਜਿਹੜੀ ਦੰਦ ਜਿਹੜੇ ਦੰਦ ਆਪਾਂ ਸਾਂਭ ਲਏ, ਸਮਝੋ ਸਾਡਾ ਨਾ ਸਰੀਰ ਅੱਧਿਓਂ ਜ਼ਿਆਦਾ ਸਾਡਾ ਸਰੀਰ ਜਿਹੜਾ ਮਜ਼ਬੂਤ ਹੋ ਗਿਆ, ਕਿਉਂਕਿ ਖਾਣਾ ਪੀਣਾ ਸਾਨੂੰ ਚੰਗਾ ਲੱਗੂ।
ਹਾਂਜੀ। ਹਾਂਜੀ।
ਕੀ ਆਂਦੇ, ਦੰਦ ਗਿਆ ਤੇ ਸਵਾਦ ਗਿਆ, ਹੈਂ, ਕੰਨ ਗਿਆ ਤੇ ਰਾਗ ਗਿਆ।
<laughs> ਹਾਂਜੀ, ਬਿਲਕੁਲ।
ਤੇ ਇਹ ਕਰਕੇ ਦੰਦ ਆ ਤੇ ਖਾਣ ਪੀਣ ਦਾ ਸਵਾਦ, ਇਹ ਦੰਦ ਨਹੀਂ ਤੇ ਸਾਨੂੰ ਕੋਈ ਵੀ ਚੀਜ਼ ਚੰਗੀ ਨਹੀਂ ਲੱਗਣੀ, ਕਿਉਂਕਿ ਆਪਾਂ ਚੱਬ ਨਹੀਂ ਸਕਣੀ, ਠੀਕ ਨੇ?
ਹਾਂਜੀ, ਬਿਲਕੁਲ।
ਤੇ ਜੇ ਦੰਦ ਆ ਤੇ ਫਿਰ ਆਪਾਂ ਨੂੰ ਹਰ ਇੱਕ ਜਿੱਡੀ ਮਰਜ਼ੀ ਚੀਜ਼ ਸਖਤ ਵੀ ਆ, ਉਹ ਵੀ ਆਪਾਂ ਖਾ ਪੀ ਲੈਣੀ।
ਠੀਕ ਹੈ। ਹਾਂ।
ਹੁਣ ਬਹੁਤੇ ਵੀਰ ਮੈਂ ਤੈਨੂੰ ਗੰਨਾ ਚੂਪ ਨਹੀਂ ਸਕਦੇ ਹੋਣੇ ਜਿਹੜੇ ਬੁਰਸ਼ ਵਾਲੇ, ਉਹਨਾਂ ਆਖਣਾ ਸਾਡੀ ਬਾਚੀ ਉਹ ਕਰ ਨਹੀਂ ਸਕਦੇ ਸਕਦੇ ਤੇ ਅਸੀਂ ਹੁਣ ਇਹ ਵੀ ਗੰਨਾ ਜਿੱਦਾਂ ਮਰਜ਼ੀ ਹੋ ਸਕਦਾ ਅਸੀਂ ਚੂਪ ਲੈਂਦੇ।
ਹਾਂਜੀ। ਹਾਂ, ਨਹੀਂ ਸਹੀ ਗੱਲ ਆ। ਹਾਂ।
ਛੱਲੀ ਚੱਬਣੀ ਉਹ ਵੀ ਔਖੀ, ਦਾਣੇ ਜੇ ਚੱਬਣੇ ਉਹ ਵੀ ਔਖੇ।
ਹਾਂਜੀ ਹਾਂਜੀ। ਤੇ ਬਾਬਾ ਜੀ, ਹੁਣ ਕਈ ਵਾਰੀ ਨਾ ਇੱਕਦਮ ਦਾੜ ਪੀੜ ਕਰਦੀ ਆ, ਤੇ ਉਹਦਾ ਇਲਾਜ ਤੇ ਇਹੋ ਹੀ ਆ ਵੀ ਦਵਾ ਦਵ ਗੋਲੀ ਖਾ ਲਓ, ਦਵਾਈਆਂ ਖਾ ਲਓ।
ਹਾਂਜੀ, ਹਾਂ,
ਤੇ ਤੁਸੀਂ ਦੱਸ ਰਹੇ ਕਿ ਗੋਲੀ ਖਾਣ ਦੀ ਥਾਂ ਤੇ ਥੋੜਾ ਜਰ ਕੇ ਦਾਤਣ ਕਰ ਲਓ।
ਬਸ ਬਸ।
ਹਾਂ
ਇਹ ਪਤਾ ਕੀ ਕਿਉਂ ਪੀੜ ਕਰਦੀ? ਇਹ ਉਦੋਂ ਪੀੜ ਕਰਨੀ ਜਦੋਂ ਸਾਡੇ ਨਾ ਦਾੜਾਂ ਦੇ ਵਿੱਚ ਪੋਲ ਪੈ ਜਾਂਦਾ, ਵਰਜਿਸ਼ ਨਹੀਂ ਹੁੰਦੀ, ਰੇਸ਼ਾ ਬਣ ਜਾਂਦਾ ਵਾ।
ਹਾਂ। ਅੱਛਾ।
ਰੇਸ਼ਾ ਬਣ ਜਾਂਦਾ, ਉਹਦੇ ਕੀੜਾ ਲੱਗ ਜਾਂਦਾ, ਰੇਸ਼ਾ ਬਣ ਕੇ ਫਿਰ ਉਹ ਸਾਡੀਆਂ ਦਾੜਾਂ ਜਿਹੜੀਆਂ ਖਰਾਬ ਕਰਦੇ, ਫਿਰ ਸਾਡੀ ਪੀੜ ਸ਼ੁਰੂ ਹੁੰਦੀ ਹੈ।
ਅੱਛਾ। ਅੱਛਾ।
ਇਹਦੇ ਨਾਲ ਜਿਹੜਾ ਰੇਸ਼ਾ ਨਹੀਂ ਬਣਦਾ ਦਾੜਾਂ ਦੇ ਵਿੱਚ ਦਾਤਣ ਦੇ ਨਾਲ।
ਅੱਛਾ। ਠੀਕ ਹੈ।
ਹਾਂ, ਤੇ ਉਹ ਦਾੜਾਂ ਜਦੋਂ ਰੇਸ਼ਾ ਨਾ ਬਣਿਆ, ਸਾਡੇ ਕੀੜਾ ਨਾ ਲੱਗਾ ਦੰਦਾਂ, ਸਾਡੇ ਦਾੜਾਂ ਦੇ ਪੀੜ ਨਹੀਂ ਕਰਨਾ।
ਹਾਂਜੀ। ਹੂੰ।
ਇਹ
ਤੁਹਾਡੀ ਇੱਕ ਦਾੜ ਖਰਾਬ ਵੀ ਹੋ ਗਈ ਸੀ ਤੇ ਦਾਤਣ ਕਰਨ ਦੇ ਨਾਲ ਹੀ ਫੇਰ ਉਹ ਚ ਮਾਸ ਵੀ ਭਰ।
ਤੇ ਉਹ ਹੁਣ ਮਾਸ ਭਰ ਗਿਆ। ਮੈਂ ਉਹ ਇੱਕੋ ਦਾੜ ਖਰਾਬ ਕੀਤੀ ਬੁਰਸ਼ ਵੱਲ ਲੋਕਾਂ ਵੱਲ ਵੇਖ ਕੇ ਮੈਂ ਵੀ ਬੁਰਸ਼ ਕਰਨ ਲੱਗਾ, ਦਾਤਣ ਕੀ ਵੱਢਣੀ ਹੈ ਸਵੇਰੇ ਸਵੇਰੇ ਵੱਢ, ਦਾਤਣ ਨੂੰ ਛੱਡ ਦਿੱਤੀ ਤੇ ਬੁਰਸ਼ ਕਰਨ, ਇੱਕੋ ਦਾੜ ਗਵਾਈ।
ਹਾਂ। ਹਾਂ।
ਦੋ ਦਿਨ ਇਹਨੇ ਮੈਨੂੰ ਬੜਾ ਸਤਾਇਆ। ਮੈਂ ਦਾਤਣ ਹੀ ਕਰ ਕਰਕੇ, ਮੈਂ ਗੋਲੀ ਨਹੀਂ ਖਾਧੀ, ਮੈਂ ਦਾਤਣ ਨਾਲ ਹੀ ਪੀੜ ਹਟਾਈ ਉਹਦੀ। ਤੇ ਮੁੜ ਕੇ ਉਦੋਂ ਬਾਅਦ ਮੈਂ ਦਾਤਣ ਨਹੀਂ ਛੱਡੀ।
ਅੱਛਾ। ਅੱਛਾ। ਅੱਛਾ।
ਬਸ ਉਦੋਂ ਬਾਅਦ ਦਾਤਣ।
ਮਤਲਬ ਤੁਸੀਂ ਜਦੋਂ ਪੀੜ ਹੁੰਦੀ ਸੀ, ਭਾਵੇਂ ਰਾਤ ਨੂੰ ਹੀ ਹੋਵੇ, ਉੱਠ ਕੇ ਦਾਤਣ ਕਰਨ ਡੈ ਪੈਂਦੇ ਹੋ, ਤੇ ਫਿਰ ਦੋ ਦਿਨਾਂ ਚ ਉਹਦਾ ਹੋ ਗਿਆ ਸਹੀ ਵੀ ਪੀੜ ਹਟ ਗਈ?
ਆਹੋ ਨਾ, ਇਹ ਤੈਨੂੰ ਘੱਟ ਤੋਂ ਘੱਟ ਮੇਰੇ ਹਿਸਾਬ ਨਾਲ ਇਹ ਇਸ ਵਕਤ ਵੀਹਾਂ ਸਾਲਾਂ ਦੀ ਗੱਲ ਹੋਣੀ ਜਦੋਂ ਇਹ ਦਾੜ ਗਵਾਈ।
ਅੱਛਾ।
ਹਾਂ,
ਠੀਕ।
ਵੀਹ ਸਾਲ ਹੋ ਗਏ ਦਾੜ ਗਵਾਈ ਨੂੰ, ਉਦੋਂ ਬਾਅਦ ਮੁੜ ਕੇ ਮੈਂ ਦਾਤਣ ਨਹੀਂ ਛੱਡੀ।
ਹੂੰ। ਮੈਂ ਉਹ ਵੇਖਿਆ ਨਾ ਵੀ ਜਿਹੜੇ ਤੁਹਾਡੇ ਹਾਣੀ ਨੇ ਸਾਰੇ ਹੀ।
ਦੋ ਹਜ਼ਾਰ ਪੰਜ ਦੇ ਵਿੱਚ ਇਹ ਮੇਰੀ ਦਾੜ ਗਈ।
ਅੱਛਾ, ਦੋ ਹਜ਼ਾਰ ਪੰਜ ਦੀ ਗੱਲ ਆ ਇਹ।
ਆ ਆ
ਉਹੀ ਮੈਂ ਆਖ ਰਿਹਾ, ਤੁਹਾਡੇ ਹਾਣੀ ਜਿਹੜੇ ਜਾਣੀ ਕਿ ਤੁਹਾਡੇ ਤੋਂ ਛੋਟੇ ਵੀ ਆ ਨਾ, ਵਿੱਚੋਂ ਕਿਸੇ ਨੇ ਦੋ ਕਢਾਈਆਂ ਦਾੜਾਂ ਤੇ ਕਿਸੇ ਨੇ ਤਿੰਨ ਕਢਾਈਆਂ।
ਹਾਂ, ਜਿਹਨੇ ਮੈਂ ਬਣੇ ਤਾਂ ਹੀ ਮੈਂ ਆਖਣ ਡਿਆ ਵੀ ਮੈਂ ਨਾ ਤੈਨੂੰ ਤਾਂ ਆਖਿਆ ਵੀ ਮੈਂ ਵੀ ਤੈਨੂੰ ਆਖਿਆ ਵੀ ਆਪਾਂ ਨਾ, ਤੂੰ ਆਂਦਾ ਕੀ ਕਰਨਾ, ਮੈਂ ਤਾਂ ਵੀ ਆਪਾਂ ਦਾਤਣ ਬਾਰੇ ਕਿਸੇ ਨੂੰ ਦੱਸੀਏ, ਦਾਤਣ ਕਰਨਾ ਆਪਣੇ ਦੰਦ ਬਚਾ ਲੈਣ।
ਹਾਂ। ਨਹੀਂ, ਵੈਸੇ ਨਾ ਜਿੱਦਣ ਦੀ ਵੀਡੀਓ ਬਣਾਈ ਆ, ਲੋਕਾਂ ਨੇ ਜਿਨ੍ਹਾਂ ਨੇ ਵੇਖਿਆ ਏ ਉਹ ਵੀ ਵੀਰ ਭਰਾ ਕਰਨ ਡੈ ਪਏ ਹੋਣੇ ਆ, ਪਰ ਮੈਂ ਤੇ ਆਪ ਕਰਨ ਡੈ ਪਿਆ ਜੀ।
ਹੁਣ ਇਹ ਹਾਂ
ਉਧਰ ਦਾ ਬੁਰਸ਼ ਨੂੰ ਹੱਥ ਨਹੀਂ ਲਾਇਆ।
ਨਹੀਂ, ਇਹ ਤਾਂ ਹੈ ਹੀ ਫਾਇਦਾ ਕੋਈ ਇਹਦੇ ਨੂੰ ਕੋਈ ਵੇਖ, ਆਪਾਂ ਇੱਕ ਪੈਸਾ ਨਹੀਂ ਖਰਚਣਾ।
ਹਾਂ, ਬਿਲਕੁਲ।
ਇੱਕ ਪੇਸਟ ਆਪਾਂ ਕਿੰਨੇ ਪੈਸੇ ਖਰਚਦੇ, ਇੱਕ ਬੁਰਸ਼, ਇੱਕ ਆਪਣੇ ਦੰਦ ਗਵਾਉਣੇ, ਇਹਦੇ ਤੇ ਕੋਈ ਪੈਸਾ ਨਹੀਂ।
ਹਾਂ। ਹਾਂ। ਨ-
ਆਪਣੇ ਫ੍ਰੀ ਰੁੱਖ ਲੱਗੇ ਨੇ, ਜੇ ਨਹੀਂ ਹੈਗਾ ਤਾਂ ਆਪਾਂ ਘਰ ਲਿਆ ਕੇ ਲਾ ਲਓ, ਠੀਕ ਨਹੀਂ?
ਹਾਂ, ਬਿਲਕੁਲ।
ਤੇ ਉਹ
ਹਾਂ, ਨਹੀਂ, ਇਹਦਾ ਤੇ ਰਿਜ਼ਲਟ ਮੈਂ ਆਪ ਦੱਸ ਸਕਦਾ ਜੇ ਕਿ ਦਾਤਨ ਕਰਨ ਦੇ ਨਾਲ ਨਾ ਆਪ ਨੂੰ ਹੀ ਨਾ ਮੂੰਹ ਫਰੈਸ਼ ਜਿਹਾ ਫੀਲ ਹੁੰਦਾ ਏ।
ਨਰਸਰੀ ਚੋਂ ਲੈ ਲਓ, ਨਰਸਰੀ ਚੋਂ ਤੁਹਾਨੂੰ ਕਿਸੇ ਚੋਂ ਵੀ ਆਪਾਂ ਨੂੰ ਇਹ ਬੂਟਾ ਮਿਲ ਜੂਗਾ, ਤੇ ਉੱਥੇ ਜਾ ਕੇ ਤੁਸੀਂ ਘਰ ਲਾ ਲਓ।
ਹਾਂ। ਬਿਲਕੁਲ ਬਿਲਕੁਲ।
ਉਹ ਜਦੋਂ ਛੋਟਾ ਐਡਾ ਹੋਇਆ ਉਦੋਂ ਦਾਤਣਾ ਸ਼ੁਰੂ ਕਰ ਦੋ, ਉਹਨੇ ਵੱਡਾ ਵੀ ਹੋ ਜਾਣਾ, ਨਾਲ ਦਾਤਣਾ ਵੀ ਸਾਈਡਾਂ ਤੋਂ ਲਾ ਲੂ ਕਰੀ ਜਾਓ।
ਹੂੰ। ਹਾਂਜੀ ਹਾਂਜੀ।
ਤੇ ਇਹ ਇਹ ਵੀ ਇਹਦੇ ਨਾਲ ਇਹ ਵੀ ਆਪਣੇ ਦਾੜਾਂ ਜਿਹੜੀਆਂ ਉਹ ਆਪਣੇ ਸਾਰੇ ਪਰਿਵਾਰ ਦੀਆਂ ਬਚਾ ਸਕਦੇ ਆ।
ਬਿਲਕੁਲ।
ਜਦੋਂ ਇੱਕ ਗੱਲ
ਹੂੰ।
ਤੇ ਇਹ ਵੀ ਸਾਰੇ ਜਾਣੇ ਦਾਤਣਾ, ਮੈਂ ਤੇ ਆਂਦਾ ਵੀ ਹਰ ਇੱਕ ਆ ਪੇਸਟਾਂ ਤੋਂ ਖਹਿੜਾ ਛੱਡ ਕੇ ਇਹਦੇ ਨਾਲ ਜੁੜੋ।
ਹਾਂ।
ਤੇ ਜੇ ਬਹੁਤੀ ਗੱਲ ਨਹੀਂ ਸ਼ਹਿਰਾਂ 'ਚ ਮਿਲਦੀ
ਹੂੰ।
ਹਾਂ
ਤੇ ਜੇ ਹੁਣ ਆਹ ਸੜਕਾਂ ਤੇ ਲੱਗੇ ਆ, ਮੰਨ ਲਓ ਆਪਾਂ ਨੂੰ ਮੁੱਲ ਵੀ ਵੇਚ ਗਿਆ ਰੁਪਈਏ ਦੋ ਰੁਪਈਏ ਦਾਤਣ, ਤੇ ਕੋਈ ਹਰਜ ਨਹੀਂ ਆ, ਕੋਈ ਵੱਢ ਕੇ ਰੋਟੀ ਨਾਲੇ ਆਪਣੀ ਬਣਾ ਲੂਗਾ ਤੇ ਸਾਨੂੰ ਦਾਤਣ ਘਰ ਮਿਲ ਜੂ।
ਹਾਂ ਹਾਂ। ਨਾਲੇ ਨਾ ਜੇ ਭਾਵੇਂ ਸ਼ਹਿਰਾਂ 'ਚ ਹੀ ਆ ਤੇ ਤੁਸੀਂ ਆਖਣ ਡੇ ਵੀਹ ਵੀਹ ਦਿਨ ਦੀ ਅਸੀਂ ਇਕੱਠੀ ਖੜ ਸਕਦੇ ਆ, ਤੇ ਬੰਦਾ ਵੀਹਾਂ ਦਿਨਾਂ 'ਚ ਇੱਕ ਫੇਰਾ ਲਾ ਲੇ, ਸੜਕ ਦੇ ਕੰਢੇ ਤੇ ਮਿਲ ਜਾਣਾ ਬੂਟਾ।
ਹਾਂ ਹਾਂ ਸਿਆਲ ਦੇ ਵਿੱਚ ਨਾ, ਸਿਆਲ ਜਿੱਦਾਂ ਹੁਣ ਆਪਾਂ ਠੰਡ ਸਿਆਲ ਦੇ, ਇਹਨੂੰ ਆਪਾਂ ਵੀਹਾਂ ਦੇ ਮਹੀਨੇ ਦੀਆਂ ਦਾਤਣਾਂ ਜਿਹੜੀਆਂ ਕੂਲੀਆਂ ਰਹਿਣੀਆਂ, ਇਹ ਸੁ- ਗਰਮੀਆਂ ਦੇ ਵਿੱਚ ਸੁੱਕਦੀਆਂ ਨੇ।
ਅੱਛਾ। ਠੀਕ ਹੈ।
ਉਦੋਂ ਆਪਾਂ ਇਹ ਵੀ ਆਪਾਂ ਮਤਲਬ ਪੰਦਰਾਂ ਵੀਹਾਂ ਦਿਨ ਰੱਖ ਲਓ, ਆਪਾਂ ਗਲਾਸ 'ਚ ਜਿੱਦਾਂ ਮਤਲਬ ਪਾਣੀ ਭਰ ਕੇ ਉਹਦੇ ਵਿੱਚ ਡੋਬ ਕੇ ਤੇ ਇਹਨੂੰ ਕੂਲੀ ਰਾਤ ਕੂਲੀ ਹੋਣੀ, ਸਵੇਰੇ ਕਰ ਲਓ, ਉਸੇ ਦਿਨ ਹੀ ਹੋ ਜਾਣੀ।
ਅੱਛਾ, ਮਤਲਬ ਅਗਲੇ ਦਿਨ ਦਾਤਣ ਕਰਨੀ ਆ, ਰਾਤ ਨੂੰ ਉਹਨੂੰ ਡੋਬ ਲਓ ਤੇ ਅਗਲੇ ਦਿਨ ਕੱਢ ਕੇ ਕਰ।
ਹਾਂ, ਸਵੇਰੇ ਫੜ ਕੇ ਕਰ ਲਓ। ਹਾਂ, ਰੋਜ਼ ਵੱਢੀ ਨਹੀਂ ਜਾਂਦੀ ਕਿਉਂਕਿ ਇੰਨਾ ਟਾਈਮ ਹੈ ਨਹੀਂ ਕਿਹੜਾ ਲ- ਰੋਜ਼ ਵੱ- ਦਾਤਣ ਵੱਢਣ ਜਾਵੇ।
ਹਾਂਜੀ ਹਾਂਜੀ।
ਆਪਾਂ ਆਪ ਇੱਦਾਂ ਕਰਦੇ, ਤੇ ਮੈਂ ਗਰਮੀਆਂ 'ਚ ਵੀ ਪੰਦਰਾਂ ਦਿਨਾਂ ਦੇ ਵੱਢ ਕੇ ਰੱਖ ਲੈਣੀ ਆ ਤੇ ਮੈਂ ਉਹਨੂੰ ਰਾਤ ਨੂੰ ਪਾਣੀ ਡੋਬ ਦੇਣਾ, ਸਵੇਰੇ ਮੈਂ ਕਰ ਲੈਣੀ, ਕਿਉਂਕਿ ਰੋਜ਼ ਨਹੀਂ ਵੱਢੀ ਜਾਂਦੀ, ਨਾ ਟਾਈਮ ਹੀ ਲੱਗਦਾ।
ਹਾਂਜੀ ਹਾਂਜੀ। ਠੀਕ ਹੈ।
ਤੇ ਜਦੋਂ ਸਵੇਰੇ ਚੇਤਾ ਆਉਂਦਾ ਵੀ ਦਾਤਣ ਕਰਨੀ ਆ, ਤੇ ਉਦੋਂ ਕਈ ਵਾਰ ਨਹੀਂ ਹੁੰਦੀ, ਤੇ ਫਿਰ ਮੈਨੂੰ ਤੜਕੇ ਦਾਤਣ ਵੱਢਣੀ ਪੈਂਦੀ।
ਹਾਂਜੀ ਹਾਂਜੀ। ਹਾਂਜੀ।
ਮੇਰੇ ਕੋਲ ਘਰ ਬੂਟਾ ਹੈਗਾ, ਮੈਂ ਤੜਕੇ ਉੱਠ ਕੇ ਦਾਤਣ ਫਿਰ ਵੱਢ ਕੇ ਤੇ ਫਿਰ ਆਪ ਕਰਨੀ ਉਹ, ਤੇ ਉਹ ਮੁਸ਼ਕਲ ਜੀ ਆਉਂਦੀ।
ਅੱਛਾ ਅੱਛਾ।
ਉਹ ਅੰਮ੍ਰਿਤ ਵੇਲੇ ਹੁੰਦਾ ਵਾ, ਚਾਰ ਤਿੰਨ ਚਾਰ ਵਜੇ ਦਾਤਣ ਵੱਢਣੀ ਕਿਹੜੀ ਸੌਖੀ ਹੈ।
ਹਾਂਜੀ ਹਾਂਜੀ, ਬਿਲਕੁਲ।
ਹੂੰ, ਆਹ, ਇਹ ਵੀ ਅ- ਮੈਂ ਤੇ ਹਰ ਇੱਕ ਨੂੰ ਇਹੋ ਬੇਨਤੀ ਕਰੂੰ, ਦਾੜਾਂ ਬਚਾਉਣੀਆਂ ਦਾਤਣ ਕਰੋ।
ਹਾਂ ਹਾਂ, ਇੱਕ ਵਾਰੀ ਫੇਰ ਪਤਾ ਉਗਾ ਦਈਏ ਵੀਰਾਂ ਨੂੰ।
ਹਾਂ, ਤੇ ਇਹ ਤੁਹਾਨੂੰ ਵਿਖਾ ਦਿਓ।
ਹਾਂ ਹਾਂ
ਬਾਕੀ ਬਹੁਤੀ ਗੱਲ ਨਰਸਰੀ ਦੇ ਵਿੱਚੋਂ ਜਾ ਕੇ ਤੁਸੀਂ ਲੈ ਸਕਦੇ ਇਹ ਬੂਟੇ।
ਹਾਂ।
ਹਾਂ
ਆਹ ਵੇਖ ਲਓ ਵੀਰ ਜੀ
ਹਾਂ,
ਤੁਸੀਂ ਇੱਥੋਂ।
ਕਾਫੀ ਲੱਗੇ ਨੇ ਉਹ ਸੜਕ ਦੇ ਉੱਤੇ, ਕਾਫੀ ਸਾਡੇ ਇੱਥੇ ਸੜਕ ਦੇ ਉੱਤੇ ਤੋੜ ਬੜੇ ਬੂਟੇ ਲੱਗੇ ਨੇ, ਅਸੀਂ ਘਰ ਵੀ ਲਾਏ ਨੇ।
ਹਮ ਹਮ। ਹਾਂਜੀ ਹਾਂਜੀ।
ਹਾਂ,
ਇਹ ਵੀਰ ਭਰਾ, ਮੈਂ ਤੇ ਆਖਾਂਗਾ ਕਿ ਇੱਥੋਂ ਵੀਡੀਓ ਦਾ ਸਕਰੀਨਸ਼ਾਟ ਲੈ ਲਓ ਤੇ ਦੇਖ ਲਓ ਬੂਟਾ, ਤੇ ਜਿੱਥੇ ਕਿਤੇ ਮਿਲੇ ਇਹੋ ਜਿਹਾ ਬੂਟਾ ਉਸੇ ਵੇਲੇ ਹੀ ਦਾਤਨ ਤੋਂ।
ਨਹੀਂ ਮਿਲਦਾ ਨਰਸਰੀ 'ਚੋਂ ਜਾ ਕੇ ਇੱਦਾਂ ਵਿਖਾ ਕੇ ਵੀਡੀਓ ਨਰਸਰੀ 'ਚੋਂ ਲੈ ਆਓ।
ਹਾਂ, ਹਾਂਜੀ, ਬਿਲਕੁਲ ਬਿਲਕੁਲ।
ਹਾਂ
ਇਹ ਸੁਖਚੈਨ ਦਾ ਬੂਟਾ ਹੈ ਜੀ, ਤੇ ਪਿੰਡ ਦੇ ਬਜ਼ੁਰਗਾਂ ਨੂੰ ਪਤਾ ਹੁੰਦਾ ਹੈ, ਜੇ ਆਪ ਨੂੰ ਨਾ ਪਤਾ ਲੱਗੇ ਤੇ ਤੇ ਇਹਦੀ ਦਾਤਣ ਜ਼ਰੂਰ ਕਰਿਆ ਕਰੋ।
ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।